वापस हो जाएगा।
ਸਤਿ ਸ਼੍ਰੀ ਅਕਾਲ ਜੀ। ਲੋ ਜੀ, ਭੈਣਾਂ ਦੀ ਡਿਮਾਂਡ ਤੇ ਆਪਾਂ ਲੈ ਕੇ ਆਏਂਗੇ ਸਿਰਫ ਕੋਟੀਆਂ, ਸਵੈਟਰ, long ਕੋਟ, ਗਰਮ ਸੂਟ। ਇਹਨਾਂ ਦੀ ਜਿਹੜੀ ਮਾਰਕੀਟ ਹੈਗੀ ਆ ਲੁਧਿਆਣੇ ਦੇ ਵਿੱਚ, ਆਪਾਂ ਤੁਹਾਨੂੰ ਉਹ ਦਿਖਾਵਾਂਗੇ, ਠੀਕ ਹੈ। ਇਹ ਹੈਗੀ ਆ ਜੀ ਲੁਧਿਆਣੇ ਦੀ ਕੋਟੀ ਮਾਰਕੀਟ, ਠੀਕ ਹੈ। ਇਹ ਕਰੀਮਪੁਰਾ ਬਾਜ਼ਾਰ ਦੇ ਸਾਹਮਣੇ ਪੈ ਜਾਂਦੀ ਆ, ਬਿਲਕੁਲ ਸਟੇਸ਼ਨ ਦੇ ਨਾਲ ਹੀ, ਠੀਕ ਹੈ। ਅੱਜ ਆਪਾਂ ਤੁਹਾਨੂੰ ਸਾਰੀ ਜਿਹੜੀ ਵੈਰਾਈਟੀ ਹੈਗੀ ਆ ਉਹ ਵੀਡੀਓ ਦੇ ਵਿੱਚ ਦਿਖਾਵਾਂਗੇ ਕਿ ਕਿਹੜੀ ਚੀਜ਼ ਕਿੰਨੇ ਦੀ ਇੱਥੇ ਮਿਲਦੀ ਹੈ। ਇੱਥੇ ਦੇਖੋ, ਆਫ ਸੀਜ਼ਨ ਜਿਹੜੀ ਹੈਗੀ ਆ ਉਹ ਸੇਲ ਲੱਗੀ ਹੋਈ ਆ। ਹੁਣ ਦੇਖੋ, ਸੀਜ਼ਨ ਜਿਹੜਾ ਸਰਦੀਆਂ ਦਾ ਉਹ ਜਾਣ ਵਾਲਾ, ਸਾਰੀ ਚੀਜ਼ ਹੈਗੀ ਜਿਹੜੀ ਤੁਹਾਨੂੰ ਉਹ ਸੇਲ ਦੇ ਪ੍ਰਾਈਸ ਤੇ ਹੀ ਤੁਹਾਨੂੰ ਮਿਲੂਗੀ। ਇਧਰੋਂ ਦੇਖੋ, ਕੋਟੀਆਂ ਦੀ ਸੇਲ ਜਿਹੜੀ ਹੈਗੀ ਸੀ, ਲੌਂਗ ਕੋਟੀਆਂ, ਸ਼ਾਰਟ ਕੋਟੀਆਂ, ਸਾਰੇ ਤਰ੍ਹਾਂ ਦੀਆਂ ਇੱਥੇ ਅਵੇਲੇਬਲ ਸੀਗੀਆਂ। ਇਹ ਸੀਗੀਆਂ ਸਾਰੀਆਂ 300 ਰੁਪਏ ਦੇ ਵਿੱਚ। ਕਲਰ ਜਿਹੜੇ ਹੈਗੇ ਸੀ ਉਹ ਇਹਨਾਂ ਕੋਲ ਅਨਲਿਮਟਿਡ ਹੀ ਪਏ ਸੀ, ਠੀਕ ਹੈ। ਤੁਸੀਂ ਆਪਣੀ ਚੋਇਸ ਦਾ ਜਿਹੜਾ ਵੀ ਮਰਜ਼ੀ ਕਲਰ ਲੈ ਸਕਦੇ ਹੋ। ਤੇ ਕੋਟੀਆਂ ਜਿਹੜੀਆਂ ਹੈਗੀਆਂ ਸੀ ਉਹ ਵੈਸੇ ਵੀ ਬਹੁਤ ਸੋਹਣੀਆਂ ਸੀਗੀਆਂ ਇਹਨਾਂ ਦੀਆਂ, ਸਾਰੇ ਕਲਰ ਚੋਇਸ ਇਹਨਾਂ ਕੋਲ ਹੈਗੀ ਸੀ। ਤੇ ਜਿਹੜੀਆਂ ਇਹ ਲੱਗੀਆਂ ਹੋਈਆਂ ਸੀ, ਇਹ ਥੋੜ੍ਹੀਆਂ ਜਿਹੀਆਂ ਡਿਜ਼ਾਈਨਰ ਸੀ, ਇਹਨਾਂ ਦਾ ਪ੍ਰਾਈਸ ਸੀਗਾ 400 ਰੁਪਇਆ। ਤੇ ਇਹ ਪੌਂਚੋ ਟੌਪ ਲੱਗੇ ਹੋਏ ਸੀਗੇ, ਜਿਹੜੇ ਕੁੜੀਆਂ ਆਪਣੇ ਜੀਨਸ ਵਗੈਰਾ ਨਾਲ ਵੇਅਰ ਕਰਦੀਆਂ ਨੇ, ਠੀਕ ਹੈ ਜੀ। ਇਹ ਵੀ ਸੇਲ ਦੇ ਵਿੱਚ ਹੀ ਲੱਗੇ ਹੋਏ ਸੀਗੇ। ਤੇ ਦੇਖੋ, ਮੈਂ ਕਲਰ ਜਿਹੜੇ ਹੈਗੇ ਨੇ ਤੁਹਾਨੂੰ ਦਿਖਾ ਦਿੰਦੀ ਹਾਂ। ਇਹ ਜਿਵੇਂ ਹੁਣ ਹੈਗਾ ਸੀ ਸਕਿਨ ਜਿਹੇ ਕਲਰ ਦਾ ਸੀਗਾ ਇਹ, ਤੇ ਇਹ ਜਿਹੜਾ ਹੈਗਾ ਸੀ ਇਹ ਰਸਟ ਜਿਹਾ ਕਲਰ ਸੀ, ਨਾ ਹੀ ਇਹ ਰੈੱਡ ਸੀ, ਨਾ ਹੀ ਇਹ ਮੈਰੂਨ ਸੀ। ਤੇ ਜਿਹੜੀ ਬੁਣਤੀ ਹੈਗੀ ਸੀ ਕੋਟੀ ਦੇ ਵਿੱਚ ਉਹ ਵੀ ਬਹੁਤ ਹੀ ਸੋਹਣੀ ਪਾਈ ਹੋਈ ਸੀ। ਤੇ ਇਹ ਹੈਗਾ ਸੀ ਜੀ ਬਲੈਕ ਕਲਰ, ਇਹ ਵੀ ਥੋੜ੍ਹੀ ਜਿਹੀ ਲੌਂਗ ਦੇ ਵਿੱਚ ਹੀ ਸੀਗੀ, ਬਟਨਾਂ ਵਾਲੀ। ਤੇ ਬਾਕੀ ਦਾ ਚੋਇਸ ਦੇਖੋ ਤੁਹਾਡੀ ਆ, ਤੁਸੀਂ ਜੋ ਵੀ ਲੈਣਾ ਹੋਵੇ ਪਸੰਦ ਕਰਕੇ ਲੈ ਸਕਦੇ ਹੋ। ਬਸ ਇਹ ਹੈ ਕਿ ਜਿਹੜੀ ਇਹਨਾਂ ਕੋਲੇ ਵੈਰਾਈਟੀ ਹੈਗੀ ਸੀ ਉਹ ਕਾਫੀ ਜ਼ਿਆਦਾ ਸੀਗੀ, ਹਰੇਕ ਕਲਰ ਇਹਨਾਂ ਕੋਲੇ ਅਵੇਲੇਬਲ ਸੀ। ਤੇ ਚਲੋ ਆਪਾਂ ਚੱਲੇ ਆ ਫਿਰ ਹੁਣ ਦੂਸਰੀ ਦੁਕਾਨ ਤੇ। ਤੇ ਇੱਥੇ ਵੀ 300 ਰੁਪਏ ਦੀ ਜਿਹੜੀ ਹੈਗੀ ਸੀ ਇੱਕ ਕੋਟੀ ਮਿਲ ਰਹੀ ਸੀਗੀ। ਬਸ ਇਹ ਆ ਵੀ ਆਪਾਂ ਨੂੰ ਥੋੜ੍ਹਾ ਜਿਹਾ ਕਲਰ ਜਿਹੜੀ ਚੋਇਸ ਹੁੰਦੀ ਆ ਉਹ ਆਪਾਂ ਨੂੰ ਹੋਰ ਮਿਲ ਜੂਗੀ। ਤੇ ਇਹ ਦੇਖੋ, ਬਲੈਕ ਕਲਰ ਦੀ ਜਿਹੜੀ ਕੋਟੀ ਸੀ, ਇਹਦੇ ਗਲੇ ਦੇ ਉੱਪਰ ਵਰਕ ਹੋਇਆ ਹੋਇਆ ਸੀ ਤੇ ਸਾਈਡ ਤੇ ਇਹਦੇ ਵਾਈਟ ਔਰ ਬਲੈਕ ਬਾਰਡਰ ਸੀਗਾ। ਬਹੁਤ ਸੋਹਣੀ ਲੱਗ ਰਹੀ ਸੀ। ਆਪਾਂ ਕਿਸੇ ਵੀ ਸੂਟ ਨਾਲ ਇਹਨੂੰ ਵੇਅਰ ਹੈਗਾ ਜਿਹੜਾ ਉਹ ਕਰ ਸਕਦੇ ਆ, ਠੀਕ ਹੈ। ਬਾਕੀ ਜਦੋਂ ਤੁਸੀਂ ਆ ਕੇ ਦੇਖੋਗੇ, ਆਪਣੀ ਪਸੰਦ ਦੀਆਂ ਚੀਜ਼ਾਂ ਇੱਥੋਂ ਲੈ ਸਕਦੇ ਹੋ, ਕਿਉਂਕਿ ਇੱਥੇ ਹੁਣ ਜਿਹੜੀ ਹੈਗੀ ਆ ਉਹ ਸੇਲ ਲੱਗੀ ਹੋਈ ਹੈਗੀ 300-300 ਰੁਪਏ ਦੇ ਵਿੱਚ। ਆਫ ਸੀਜ਼ਨ, ਹੁਣ ਸੀਜ਼ਨ ਦੇਖੋ ਜਾਣ ਵਾਲਾ ਹੀ ਆ, ਤੁਸੀਂ ਪਹਿਲਾਂ ਹੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਖਰੀਦ ਕੇ ਰੱਖ ਲਿਆ ਕਰੋ, ਆਉਂਦੀਆਂ ਸਰਦੀਆਂ ਨੂੰ ਫਿਰ ਆਪਾਂ ਨੂੰ ਨਹੀਂ ਤਾਂ ਮਹਿੰਗੀਆਂ ਹੀ ਪੈਂਦੀਆਂ ਨੇ। ਇਹ ਦੁਕਾਨ ਤੇ ਵੀ ਅਨਲਿਮਟਿਡ ਹੀ ਵੈਰਾਈਟੀ ਪਈ ਸੀ, ਜਦੋਂ ਤੁਸੀਂ ਆਓਗੇ ਤਾਂ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਆਪਾਂ ਦੇਖੋ ਹੁਣ ਸਾਰੀ ਮਾਰਕੀਟ ਜਿਹੜੀ ਹੈਗੀ ਆ ਤੁਹਾਨੂੰ ਘੁੰਮ ਕੇ ਦਿਖਾ ਦੇਵਾਂਗੇ, ਤੁਸੀਂ ਬਸ ਵੀਡੀਓ ਨੂੰ ਦੇਖਦੇ ਰਹੋ, ਜੁੜੇ ਰਹੋ ਵੀਡੀਓ ਦੇ ਨਾਲ। ਵੈਰਾਈਟੀ ਜਿਹੜੀ ਹੈਗੀ ਆਪਾਂ ਤੁਹਾਨੂੰ ਹਰ ਇੱਕ ਚੀਜ਼ ਦੀ ਇੱਥੇ ਦਿਖਾਵਾਂਗੇ। ਤੇ ਇੱਧਰ ਸਵੈਟ ਸ਼ਰਟਸ ਵਗੈਰਾ ਜਿਹੜੀਆਂ ਹੈਗੀਆਂ ਸੀ ਉਹ ਲੱਗੀਆਂ ਹੋਈਆਂ ਸੀ, ਬੱਚਿਆਂ ਦੇ ਕੱਪੜੇ, ਵੱਡਿਆਂ ਦੇ ਲੌਂਗ ਕੋਟ, ਲੌਂਗ ਕੋਟੀਆਂ, ਸਾਰਾ ਕੁਝ ਹੀ ਉੱਥੋਂ ਤੁਹਾਨੂੰ ਇੱਕ ਮਾਰਕੀਟ ਦੇ ਵਿੱਚੋਂ ਮਿਲ ਜੂਗਾ। ਇੱਥੇ ਸਸਤਾ ਇਸੇ ਕਰਕੇ ਹੀ ਆ ਕਿਉਂਕਿ ਇਹ ਸਿਰਫ ਜਿਹੜੀ ਹੈਗੀ ਆ ਉਹ ਉੱਨ ਦੀ ਮਾਰਕੀਟ ਆ, ਵੂਲਨ ਦੀ ਜਿਹੜੀ ਹੈਗੀਆਂ ਸਾਰੀਆਂ ਕੋਟੀਆਂ, ਸਵੈਟਰ ਉਹ ਆਪਾਂ ਨੂੰ ਇੱਥੋਂ ਮਿਲਣਗੇ। ਆਹ ਦੇਖੋ, ਕਿੰਨੇ ਪਿਆਰੇ ਪਾਰਟੀ ਵੇਅਰ ਜਿਹੜੇ ਸੂਟ ਹੈਗੇ ਨੇ ਬੱਚਿਆਂ ਦੇ, ਤੇ ਉਹ ਇੱਥੇ ਲੱਗੇ ਹੋਏ ਸੀਗੇ। ਦੇਖਿਓ, ਸਪੈਸ਼ਲ ਦੁਕਾਨਾਂ ਬਣੀਆਂ ਹੋਈਆਂ ਨੇਗੀਆਂ, ਜਿਵੇਂ ਇੱਕ ਸਿਰਫ ਬੱਚਿਆਂ ਦੀ ਸ਼ਾਪ ਹੋ ਗਈ ਆ, ਇੱਕ ਵੱਡਿਆਂ ਦੀ ਹੋ ਗਈ ਆ, ਇੱਕ ਜੈਂਟਸ ਦੀ ਹੋ ਗਈ ਆ, ਹਨਾ। ਇਹ ਸਾਰੀਆਂ ਦੁਕਾਨਾਂ ਜਿਹੜੀਆਂ ਹੈਗੀਆਂ ਨੇ ਸਪੈਸ਼ਲ ਨੇ। ਦੇਖੋ ਕਿੰਨਾ ਪਿਆਰਾ ਇਹਦਾ ਕਲਰ ਸੀਗਾ, ਪਾਰਟੀ ਵੇਅਰ ਸੂਟ ਸੀਗਾ ਬੱਚੇ ਦਾ ਬਿਲਕੁਲ।
ਤੇ ਇਹ ਜਿਹੜਾ ਸੂਟ ਸੀਗਾ, ਇਹ ਵੀ ਪੂਰਾ ਗਰਮ ਸੀਗਾ, ਜਿਵੇਂ ਹੁਣ ਤੁਸੀਂ ਬੱਚਿਆਂ ਦੇ ਲੈਣੇ ਹੈਗੇ ਤੇ ਉਹ ਇੱਥੋਂ ਲੈ ਸਕਦੇ ਹੋ। ਤੇ ਇਹ ਸੀਗੀ ਜੈਕਟ, ਦੇਖੋ ਕਿੰਨੀ ਪਿਆਰੀ ਜੈਕਟ ਹੈ। ਜਿਵੇਂ ਹੁਣ ਪਾਰਟੀ ਵੇਅਰ ਜਿਹੜੇ ਸੂਟ ਹੁੰਦੇ ਨੇ ਬੱਚਿਆਂ ਦੇ, ਵੂਲਨ ਦੇ ਵਿੱਚ ਡਿਜ਼ਾਈਨਰ ਘੱਟ ਹੀ ਮਿਲਦੇ ਹੁੰਦੇ ਨੇ, ਪਰ ਇਹ ਪੂਰੇ ਜਿਹੜੇ ਸੂਟ ਸੀਗੇ ਉਹ ਡਿਜ਼ਾਈਨਰ ਸੀਗੇ। ਠੀਕ ਹੈ ਜੀ। ਤੇ ਦੇਖੋ ਪ੍ਰਾਈਸ ਜਿਹੜਾ ਮੈਂ ਇਹਨਾਂ ਨੂੰ ਪੁੱਛਿਆ, ਜਿਹੜੇ ਮੈਂ ਤੁਹਾਨੂੰ ਦਿਖਾਏ ਆ, ਉਹ ਤਾਂ 700 ਰੁਪਏ ਦੀ ਰੇਂਜ ਦੇ ਵਿੱਚ ਸੀਗੇ, ਕਿਉਂਕਿ ਬੱਚਿਆਂ ਦੇ ਕੱਪੜੇ ਥੋੜ੍ਹੇ ਜਿਹੇ ਮਹਿੰਗੇ ਹੀ ਆਉਂਦੇ ਆ। ਬਾਕੀ ਤੁਸੀਂ ਇੱਥੇ ਆ ਕੇ ਪਤਾ ਕਰ ਸਕਦੇ ਹੋ। ਤੇ ਮੈਂ ਲਈ ਸੀਗੀ ਉੱਨ, ਕਿਉਂਕਿ ਮੇਰੇ ਮੰਮੀ ਜਿਹੜੇ ਹੈਗੇ ਨੇ ਉਹ ਕੋਟੀਆਂ ਸਵੈਟਰ ਘਰ ਹੀ ਮੇਰੇ ਬੁਣ ਦਿੰਦੇ ਹੁੰਦੇ ਨੇ। ਅਸੀਂ ਜਿਹੜੇ ਬਾਹਰ ਅੰਦਰ ਪਾਉਣ ਵਾਸਤੇ ਹੁੰਦੇ ਉਹ ਇਸੇ ਮਾਰਕੀਟ 'ਚੋਂ ਹੀ ਲੈ ਕੇ ਜਾਂਦੇ ਹੁੰਦੇ ਆ, ਬਣੇ ਹੋਏ ਰੈਡੀਮੇਡ ਜਿਹੜੇ ਹੁੰਦੀਆਂ ਨੇਗੀਆਂ ਕੋਟੀਆਂ ਸਵੈਟਰ, ਤੇ ਘਰ ਵੀ ਜਿਹੜੇ ਹੈਗੇ ਆਪਾਂ ਬੁਣ ਲੈਂਦੇ ਹੁੰਦੇ ਆ। ਇਸ ਲਈ ਮੈਂ ਨਾ ਉੱਨ ਲੈ ਕੇ ਗਈ ਸੀ ਇਹਨਾਂ ਦੇ, ਤੇ ਹੁਣ ਉਹਦੇ ਵਿੱਚ ਜਿਹੜੇ ਲੱਛੇ ਸੀਗੇ ਉਹ ਥੋੜ੍ਹੇ ਜਿਹੇ ਬਚ ਗਏ ਸੀ, ਤੇ ਹੁਣ ਇਹ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਵਾਪਸ ਕਰ ਲਵਾਂਗੇ ਤੇ ਤੁਸੀਂ ਉਹਦੇ ਨਾਲ ਦੀ ਕੋਈ ਹੋਰ ਕਿਸੇ ਵੀ ਕੋਟੀ ਦੀ ਉੱਨ ਵਗੈਰਾ ਜਿਹੜੀ ਹੈਗੀ ਆ ਉਹ ਲੈ ਸਕਦੇ ਹੋ, ਵੀ ਚੇਂਜ ਕਰਨ ਨੂੰ ਅਸੀਂ ਨਹੀਂ ਕਹਿੰਦੇ। ਇਹ ਇਹਨਾਂ ਦਾ ਕਾਰਡ ਸੀਗਾ, ਮੈਂ ਨੰਬਰ ਜਿਹੜਾ ਹੈਗਾ ਉਹ ਮੈਂਸ਼ਨ ਕਰ ਦੂੰਗੀ। ਇਹਨਾਂ ਦੀ ਸ਼ਾਪ ਦਾ ਨੇਮ ਹੈਗਾ ਜੀ ਲਕਸ਼ਮੀ ਵੂਲਜ਼ ਔਰ ਇਹਨਾਂ ਦਾ ਨੰਬਰ ਹੈਗਾ 9463458078। ਠੀਕ ਹੈ, 9463458078। ਤੁਸੀਂ ਇਹਨਾਂ ਨੂੰ ਕਾਲ ਕਰਕੇ ਵੀ ਪੁੱਛ ਸਕਦੇ ਹੋਗੇ, ਹਨਾ। ਇਹਨਾਂ ਦੀ ਸ਼ਾਪ ਵਗੈਰਾ ਜਿਹੜੀ ਹੈਗੀ ਆ ਉਹ ਸਟਾਰਟਿੰਗ ਦੇ ਵਿੱਚ ਹੀ ਆ ਜਾਂਦੀ ਹੈ, ਮਤਲਬ ਸਟਾਰਟਿੰਗ ਦੇ ਵਿੱਚੋਂ ਤਿੰਨ ਚਾਰ ਦੁਕਾਨਾਂ ਛੱਡ ਕੇ ਹੀ ਇਹਨਾਂ ਦੀ ਸ਼ਾਪ ਹੈ। ਭਾਜੀ ਦੀ ਜਿਹੜੀ ਡੀਲਿੰਗ ਆ ਉਹ ਬਹੁਤ ਹੀ ਵਧੀਆ ਹੈਗੀ। ਜਦੋਂ ਅਸੀਂ ਹੁਣ ਸੈਕਿੰਡ ਟਾਈਮ ਵਾਪਸ ਵੀ ਕਰਨ ਗਏ ਤਾਂ ਉਹਨਾਂ ਨੇ ਬੜੇ ਮਤਲਬ ਉਹਦੇ ਨਾਲ ਵਾਪਸ ਕਰ ਲਏ ਸੀਗੇ। ਉਹਨਾਂ ਨੇ ਸਾਨੂੰ ਕੋਈ ਪੁੱਛ ਗਿੱਛ ਨਹੀਂ ਕੀਤੀ। ਉਹ ਕਹਿੰਦੇ ਵੀ ਹਾਂਜੀ, ਜੇ ਤੁਸੀਂ ਚੇਂਜ ਕਰਨਾ ਤਾਂ ਚੇਂਜ ਕਰਵਾ ਲਓ, ਹਨਾ, ਸਾਰੇ ਜਿੰਨੇ ਵੀ ਤੁਹਾਡੇ ਲੱਛੇ ਬਚੇ ਨੇ। ਹੁਣ ਦੇਖੋ ਜਿਹੜੀਆਂ ਭੈਣਾਂ ਇਹ ਕੋਟੀਆਂ ਸਵੈਟਰ ਜਿਹੜੇ ਹੈਗੇ ਨੇ ਉਹ ਘਰ ਬੁਣਦੀਆਂ ਨੇਗੀਆਂ, ਤਾਂ ਉਹਨਾਂ ਨੂੰ ਇੱਥੋਂ ਉੱਨ ਜਿਹੜੀ ਹੈਗੀ ਆ ਬਹੁਤ ਹੀ ਸਸਤੀ ਪੈ ਜੂਗੀ। ਮੈਂ ਜਿਹੜੀ ਇੱਥੋਂ ਲੈ ਕੇ ਗਈ ਹਾਂ ਕੋਟੀ ਦੀ ਉੱਨ, ਉਹ ਸਾਰੀ ਮੈਨੂੰ 180 ਰੁਪਏ ਦੀ ਪਈ ਆ। ਤੇ ਦੇਖੋ ਇਹ ਤਾਂ ਬਹੁਤ ਹੀ ਸਸਤੀ ਆ ਜੇ ਆਪਣੀ ਇੱਕ ਕੋਟੀ ਬਣਦੀ ਆ, ਹਨਾ। ਤੇ ਜਿਹੜੀ ਉੱਨ ਹੈਗੀ ਆ ਉਹਨਾਂ ਦੀ, ਉਹ ਵੀ ਬਹੁਤ ਹੀ ਵਧੀਆ ਕੁਆਲਿਟੀ ਦੀ ਹੈਗੀ। ਤੁਸੀਂ ਪਾਈ ਹੋਈ ਜਿਹੜੀ ਹੈਗੀ ਆ ਸਵੈਟਰ ਮੇਰੇ ਉਹ ਦੇਖ ਹੀ ਸਕਦੇ ਹੋ, ਉਹ ਇਹਨਾਂ ਦੇ ਹੀ ਆਪਾਂ ਲਈ ਆ, ਠੀਕ ਹੈ। ਤੇ ਇਹ ਤੁਹਾਨੂੰ ਗਾਈਡ ਵੀ ਕਰ ਦੇਣਗੇ ਕਿ ਕਿੰਨੀ ਕੋਟੀ ਸਵੈਟਰ ਵਾਸਤੇ ਕਿੰਨੀ ਆਪਾਂ ਨੂੰ ਉੱਨ ਜਿਹੜੀ ਹੈਗੀ ਆ ਉਹ ਚਾਹੀਦੀ ਆ। ਹੁਣ ਜਿਹੜੀਆਂ ਭੈਣਾਂ ਘਰ ਕੰਮ ਕਰਦੀਆਂ ਨੇ ਉਹ ਇੱਥੋਂ ਲੈ ਕੇ ਜਾ ਸਕਦੇ ਹੋ ਤੁਸੀਂ ਉੱਨ, ਤੇ ਵਾਪਸੀ ਦਾ ਕੋਈ ਚੱਕਰ ਨਹੀਂ ਹੈਗਾ, ਸਾਰੇ ਲੱਛੇ ਵਗੈਰਾ ਉਹ ਤੁਹਾਨੂੰ ਚੇਂਜ ਕਰਕੇ ਦੇ ਦੇਣਗੇ। ਠੀਕ ਹੈ ਜੀ। ਹੁਣ ਦੇਖੋ ਭਾਜੀ ਤੁਹਾਨੂੰ ਆਪ ਹੀ ਦੱਸ ਦੇਣਗੇ ਕਿ ਅਸੀਂ ਵਾਪਸ ਜਿਹੜੀ ਹੈਗੀ ਆ ਉਹ ਕਰ ਲੈਂਦੇ ਹੁੰਦੇ ਆ। ਉਹਨਾਂ ਜਿਹੜੇ ਇਹਨਾਂ ਕੋਲ ਕਲਰ ਨੇ ਉਹ ਵੀ ਬਹੁਤ ਹੀ ਜ਼ਿਆਦਾ ਇਹਨਾਂ ਕੋਲ ਪਏ ਨੇਗੇ, ਕੋਈ ਵੀ ਤੁਸੀਂ ਕਲਰ ਜਿਹੜਾ ਹੈਗਾ ਉਹ ਲੈ ਸਕਦੇ ਹੋ। ਦੇਖੋ ਮੈਂ ਵੀ ਜਿਹੜੀ ਹੈਗੀ ਹੈ ਉਹ ਲਈ ਹੈ, ਪਿੰਕ ਕਲਰ ਦੀ ਲਈ ਆ, ਔਰ ਮੈਂ ਪਹਿਲਾਂ ਜਿਹੜੀ ਹੈਗੀ ਸੀ ਉਹ ਯੈਲੋ ਕਲਰ ਦੀ ਲੈ ਗਈ ਸੀ, ਹੁਣ ਮੈਂ ਉਹ ਲੱਛੇ ਜਿਹੜੇ ਹੈਗੇ ਸੀ ਉਹ ਚੇਂਜ ਕਰਵਾਉਣ ਆਈ ਸੀ। ਠੀਕ ਹੈ ਜੀ। ਹੁਣ ਦੇਖੋ ਤੁਹਾਡੀ ਤਸੱਲੀ ਲਈ ਆਪਾਂ ਭਾਜੀ ਦੇ ਮੂੰਹੋਂ ਹੀ ਸੁਣਾ ਦਿੰਦੇ ਹਾਂ ਤੁਹਾਨੂੰ।
ਬਿਲਕੁਲ ਜੀ, ਤੁਸੀਂ ਜਿੰਨੇ ਵੀ ਲੈ ਚੱਲੇ ਹੋ, ਤੁਹਾਡਾ ਇੱਕ ਲੱਛਾ ਬਚੇ, ਚਾਹੇ ਦੋ, ਚਾਹੇ ਅੱਧਾ, ਉਹ ਸਭ ਵਾਪਿਸ ਹੋ ਜਾਏਗਾ। ਐਕਸਚੇਂਜ ਕਰਕੇ ਦੂਸਰੀ ਲੈ ਜਾ ਸਕਦੇ ਹੋ, ਕੋਈ ਇਸ਼ੂ ਨਹੀਂ ਹੈ।
ਤੇ ਤੁਸੀਂ ਸੁਣ ਹੀ ਲਿਆ ਹੋਣਾ ਕਿ ਇਹ ਆਸਾਨੀ ਨਾਲ ਜਿਹੜਾ ਹੈਗਾ ਉਹ ਚੇਂਜ ਕਰ ਲੈਂਦੇ ਹੁੰਦੇ ਨੇ। ਇਸ ਲਈ ਤੁਸੀਂ ਇੱਥੋਂ ਜਦੋਂ ਲੈ ਕੇ ਜਾਓਗੇ, ਤੁਹਾਨੂੰ ਕੋਈ ਵੀ ਟੈਨਸ਼ਨ ਨਹੀਂ ਰਹੂਗੀ ਵਾਪਸੀ ਦੀ, ਠੀਕ ਹੈ ਜੀ। ਆਪਾਂ ਤੁਹਾਨੂੰ ਸਾਰੀ ਮਾਰਕੀਟ ਜਿਹੜੀ ਹੈਗੀ ਆ ਉਹ ਕੈਮਰਾ ਘੁਮਾ ਕੇ ਇੱਕ ਵਾਰ ਦਿਖਾ ਦਿੰਦੇ ਆ। ਦੇਖੋ, ਅਸੀਂ ਜੋ ਸਮਾਨ ਲੈਣਾ ਸੀਗਾ ਉਹ ਲੈ ਲਿਆ ਸੀਗਾ ਤੇ ਉਹ ਆਪਾਂ ਸੋਚਿਆ ਚਲੋ ਹੁਣ ਆਏ ਆ ਤਾਂ ਸਾਰੀ ਮਾਰਕੀਟ ਦੀ ਜਿਹੜੀ ਹੈਗੀ ਆ ਤੁਹਾਨੂੰ ਸੈਰ ਜਿਹੜੀ ਹੈਗੀ ਆ ਉਹ ਕਰਵਾ ਦਿੰਦੇ ਆ। ਤੇ ਗਰਮ ਸੂਟ, ਸਵੈਟਰ, long ਕੋਟ, ਲੌਂਗ ਕੋਟੀਆਂ, ਤੁਸੀਂ ਜੋ ਵੀ ਇੱਥੋਂ ਲੈਣਾ ਚਾਹੋ ਤਾਂ ਤੁਹਾਨੂੰ ਮਾਰਕੀਟ ਤੋਂ ਬਹੁਤ ਹੀ ਸਸਤੇ ਰੇਟ ਦੇ ਵਿੱਚ ਇੱਥੇ ਜਿਹੜਾ ਹੈਗਾ ਉਹ ਮਿਲ ਜਾਂਦਾ, ਕਿਉਂਕਿ ਇਹ ਜਿਹੜੀ ਸਾਰੀ ਮਾਰਕੀਟ ਹੈਗੀ ਆ ਉਹ ਮਤਲਬ ਗਰਮ ਕੱਪੜੇ ਦੀ ਹੀ ਮਾਰਕੀਟ। ਸਿਰਫ ਗਰਮ ਕੱਪੜੇ ਦੀ ਮਾਰਕੀਟ ਹੋਣ ਕਰਕੇ ਇੱਥੇ ਬਾਕੀ ਮਾਰਕੀਟ ਨਾਲੋਂ ਜਿਹੜਾ ਹੈਗਾ ਰੇਟ ਦਾ ਬਹੁਤ ਫਰਕ ਆ। ਮੈਂ ਤਾਂ ਇੱਥੋਂ ਹੀ ਲੈ ਕੇ ਜਾਂਦੀ ਹੁੰਦੀ ਹਾਂ। ਇੱਧਰ ਦੇਖੋ, ਪਾਰਟੀ ਵੇਅਰ ਜਿਹੜੇ ਹੈਗੇ ਨੇ ਉਹ ਸੂਟ ਲੱਗੇ ਹੋਏ ਨੇ ਵੈਲਵਟ ਦੇ ਸ਼ਾਲਾਂ ਦੇ ਨਾਲ। ਤੁਸੀਂ ਪਾਰਟੀ ਵੇਅਰ ਦੇਖੋ, ਤੁਹਾਨੂੰ ਸਟਿਚ ਕਰਵਾਉਣ ਦੀ ਵੀ ਲੋੜ ਨਹੀਂ, ਇੱਥੋਂ ਤੁਸੀਂ ਲੈ ਸਕਦੇ ਹੋ। ਤੇ ਦੇਖੋ, ਜਿਹੜੀਆਂ ਇਹ ਕੋਟੀਆਂ ਨੇਗੀਆਂ, ਇਹ ਕਢਾਈ ਵਾਲੀਆਂ ਕੋਟੀਆਂ ਨੇ, ਗਲੇ ਤੇ ਦੇਖੋ ਵਰਕ ਹੋਇਆ ਹੋਇਆ ਇਹਨਾਂ ਦੇ, ਬਹੁਤ ਸੋਹਣੀ ਲੱਗੀ ਇਹ ਮੈਨੂੰ। ਤੁਸੀਂ ਰੇਟ ਸੁਣ ਲਓ ਇਹਦਾ।
ਇਹ ਕਿੰਨੇ ਦੀ ਹੈ? 300-300 ਰੁਪਏ ਦੀ।
ਦੇਖੋ, ਜਿਵੇਂ ਹੁਣ ਇਹ ਕੋਟੀ ਆਪਾਂ ਫਸਟ ਵਾਲੀ ਦੁਕਾਨ ਤੇ ਦੇਖੀ ਸੀ, ਉਹਨਾਂ ਦੇ 400 ਰੁਪਏ ਦੀ ਲੱਗੀ ਹੋਈ ਸੀ, ਪਰ ਇਹਨਾਂ ਦੇ ਉਹ 300 ਰੁਪਏ ਦੀ ਲੱਗੀ ਹੋਈ ਆ। ਦੇਖੋ, ਜੇ ਤੁਸੀਂ ਇੱਦਾਂ ਘੁੰਮ ਫਿਰ ਕੇ ਸਾਰਾ ਸਮਾਨ ਲਓਗੇ ਨਾ ਤਾਂ ਤੁਹਾਨੂੰ ਹੋਰ ਵੀ ਸਸਤਾ ਮਿਲ ਜੂਗਾ। ਹੁਣ ਦੇਖੋ, ਜਿਵੇਂ ਇਹ ਯੈਲੋ ਕਲਰ ਦੀ ਕੋਟੀ ਸੀ, ਇਹਦੇ ਵੀ ਗਲੇ ਤੇ ਕਢਾਈ ਹੋਈ ਹੋਈ ਸੀ, ਇਹ ਵੀ ਜਿਹੜੀ ਹੈਗੀ ਸੀ ਉਹ 300 ਰੁਪਏ ਦੀ ਹੀ ਸੀ। ਦੇਖੋ, ਤੁਸੀਂ ਪੂਰੀ ਮਾਰਕੀਟ ਦੇ ਵਿੱਚ ਘੁੰਮ ਫਿਰ ਕੇ ਲਓਗੇ ਨਾ ਕੋਟੀਆਂ ਸਵੈਟਰ ਤਾਂ ਤੁਹਾਨੂੰ ਹੋਰ ਵੀ ਜਿਹੜੇ ਹੈਗੇ ਨੇ ਉਹ ਸਸਤੇ ਮਿਲ ਜਾਣਗੇ। ਹੁਣ ਦੇਖੋ, ਇੱਕ ਦੁਕਾਨ ਤੇ 400 ਰੁਪਏ ਪ੍ਰਾਈਸ ਲੱਗਿਆ ਹੋਇਆ ਸੀ ਇਹਦਾ, ਜਦੋਂ ਮੈਂ ਇਹ ਦੁਕਾਨ ਤੇ ਆਈ ਤਾਂ ਇਹਦੇ ਉੱਤੇ 300 ਰੁਪਏ ਦਾ ਪ੍ਰਾਈਸ ਸੀ। ਇਸੇ ਲਈ ਤੁਸੀਂ ਘੁੰਮ ਫਿਰ ਕੇ ਹੀ ਚੀਜ਼ ਲਿਆ ਕਰੋ, ਫਿਰ ਹੀ ਆਪਾਂ ਨੂੰ ਰੇਟ ਦਾ ਜਿਹੜਾ ਹੁੰਦਾ ਉਹ ਪਤਾ ਲੱਗਦਾ ਹੁੰਦਾ। ਤੇ ਦੇਖੋ, ਆਹ ਕੁੜਤੇ ਜਿਹੜੇ ਹੈਗੇ ਸੀ, ਮੈਨੂੰ ਤਾਂ ਬਹੁਤ ਹੀ ਜ਼ਿਆਦਾ ਇਹ ਪਸੰਦ ਨੇ, ਕਸ਼ਮੀਰੀ ਕੁੜਤੇ ਹੁੰਦੇ ਨੇ ਇਹ, ਤੇ ਮੈਨੂੰ ਤਾਂ ਬਹੁਤ ਜ਼ਿਆਦਾ ਪਸੰਦ ਨੇ। ਜਦੋਂ ਆਪਾਂ ਵੇਅਰ ਕਰਦੇ ਹਾਂ, ਖੁੱਲ੍ਹੇ ਖੁੱਲ੍ਹੇ ਹੀ ਸੋਹਣੇ ਲੱਗਦੇ ਨੇਗੇ। ਇਹਨਾਂ ਦਾ ਹੁਣ ਇਹਨਾਂ ਨੇ ਆਫ ਸੀਜ਼ਨ ਹੋਣ ਕਰਕੇ ਨਾ, ਹੁਣ ਬਸ ਸੀਜ਼ਨ ਜਾਣ ਵਾਲਾ ਸਰਦੀਆਂ ਦਾ, ਇਸੇ ਕਰਕੇ ਇਹਨਾਂ ਨੇ ਇਹ ਇੱਕ ਤਰ੍ਹਾਂ ਨਾਲ ਹਾਫ ਰੇਟ ਤੇ ਹੀ ਲੱਗੇ ਹੋਏ ਸੀ। ਵੈਸੇ ਇਹ ਕੁੜਤੇ ਦਾ ਪ੍ਰਾਈਸ ਜਿਹੜਾ ਹੈਗਾ ਸੀ 1500 ਰੁਪਇਆ ਸੀਗਾ, ਪਰ ਉਹ ਇਹਨਾਂ ਨੇ ਹੁਣ ਇਸ ਟਾਈਮ ਤੇ ਉਹ 750 ਰੁਪਏ ਦਾ ਹੀ ਲਗਾਇਆ ਹੋਇਆ ਸੀਗਾ। ਦੇਖੋ, 750 ਰੁਪਏ ਦਾ ਕੋਈ ਮਾੜਾ ਨਹੀਂ ਹੈਗਾ ਇਹ ਬਿਲਕੁਲ। ਬਾਹਾਂ ਤੇ ਵੀ ਇਹਨਾਂ ਦੀ ਕਢਾਈ ਕੀਤੀ ਹੋਈ ਆ ਔਰ ਬੈਕ ਤੇ ਵੀ ਇਹਦੇ ਕਢਾਈ ਕੀਤੀ ਹੋਈ ਸੀਗੀ, ਗਲੇ ਤੇ ਸਾਰੇ ਤੇ ਕਢਾਈ ਕੀਤੀ ਹੋਈ ਆ ਕਸ਼ਮੀਰੀ। ਤੇ ਇਹ ਜਿਹੜੇ ਕਸ਼ਮੀਰੀ ਕੁੜਤੇ ਹੁੰਦੇ ਨੇ ਇਹ ਮਹਿੰਗੇ ਹੀ ਆਉਂਦੇ ਨੇ, 1000 ਰੁਪਏ ਤੋਂ ਘੱਟ ਤਾਂ ਬਿਲਕੁਲ ਵੀ ਆਉਂਦਾ ਹੀ ਨਹੀਂ ਇਹ ਕੁੜਤਾ। ਤੇ ਹੁਣ ਇਸ ਟਾਈਮ ਤੇ ਇਹਨਾਂ ਨੇ 700-750 ਰੁਪਏ ਦੇ ਰੇਟ ਦੇ ਵਿੱਚ ਇਹਨਾਂ ਨੇ ਲਗਾਏ ਹੋਏ ਸੀਗੇ। ਕਹਿੰਦੇ ਹੁਣ ਸੀਜ਼ਨ ਜਾਣ ਵਾਲਾ, ਇਸੇ ਕਰਕੇ ਹੀ ਇਹਨਾਂ ਨੇ ਹੁਣ ਉਹ ਘੱਟ ਪ੍ਰਾਈਸ ਦੇ ਵਿੱਚ ਲਗਾਏ ਹੋਏ ਸੀ। ਦੇਖੋ, ਤੁਸੀਂ ਹੁਣ ਜਦੋਂ ਸੀਜ਼ਨ ਆਫ ਚੱਲਦਾ ਹੋਵੇ ਉਦੋਂ ਚੀਜ਼ ਖਰੀਦ ਸਕਦੇ ਹੋ, ਤਾਂ ਫਿਰ ਜਦੋਂ ਸਰਦੀਆਂ ਸ਼ੁਰੂ ਹੁੰਦੀਆਂ ਨੇ ਫਿਰ ਆਪਾਂ ਨੂੰ ਮਹਿੰਗੀਆਂ ਹੀ ਮਿਲਦੀਆਂ ਹੁੰਦੀਆਂ ਨੇ ਚੀਜ਼ਾਂ। ਤੇ ਇਹ ਵੀ ਲੌਂਗ ਕੋਟ ਜਿਹੜੇ ਹੈਗੇ ਸੀਗੇ ਉਹ ਲੱਗੇ ਹੋਏ ਸੀ, ਲੌਂਗ ਕੋਟੀਆਂ, ਤੇ ਇਹਨਾਂ ਦੇ ਵੀ ਜਿਹੜੇ ਗਰਮ ਕੁੜਤੇ ਹੈਗੇ ਸੀ ਉਹ ਲੱਗੇ ਹੋਏ ਸੀਗੇ ਤੇ ਕਢਾਈ ਵਾਲੇ ਹੈਗੇ ਸੀ। ਦੇਖੋ, ਤੁਸੀਂ ਬਾਹਰ ਅੰਦਰ ਪਾਉਣ ਨੂੰ ਵੀ ਇਹ ਵਧੀਆ ਨੇਗੇ, ਜਿਵੇਂ ਹੁਣ ਆਪਾਂ ਨੂੰ ਸਟਿਚ ਕਰਵਾਉਣ ਦੀ ਲੋੜ ਨਹੀਂ ਹੈਗੀ, ਸਟਿਚ ਹੋਏ ਹੋਏ ਹੀ ਮਿਲ ਜਾਂਦੇ ਨੇ। ਨਾਲ ਇਹਨਾਂ ਦੇ ਸਟਾਲ ਸੀਗੇ ਤੇ ਗਾਜਰੀ ਕਲਰ ਦਾ ਦੇਖੋ, ਇਹ ਵੀ ਬੜਾ ਪਿਆਰਾ ਸੀਗਾ ਕੁੜਤਾ।
ਤੇ ਤੁਸੀਂ ਇੱਥੇ ਜਦੋਂ ਆਓਗੇ ਤਾਂ ਤੁਹਾਨੂੰ ਬਾਕੀ ਪ੍ਰਾਈਸ ਤੁਸੀਂ ਘੱਟ ਵੱਧ ਕਰ ਸਕਦੇ ਹੋ, ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ ਵੀ ਇਹ ਕਰਦੇ ਨਹੀਂ ਹੈਗੇ, ਠੀਕ ਹੈ। ਤੇ ਇੱਧਰ ਜਿਹੜੇ ਹੈਗੇ ਸੀ ਉਹ ਗਰਮ ਸੂਟ ਲੱਗੇ ਹੋਏ ਸੀਗੇ ਤੇ ਇਹਨਾਂ ਦਾ ਜਿਹੜਾ ਪ੍ਰਾਈਜ਼ ਹੈਗਾ ਸੀਗਾ ਉਹ ਇਹਨਾਂ ਦੇ ਨਾਲ ਸ਼ਾਲ ਸੀਗੇ, ਇਹ 1000 ਰੁਪਏ ਤੋਂ ਜਿਹੜੇ ਹੈਗੇ ਸੀ ਇਹਨਾਂ ਦੀ ਸਟਾਰਟਿੰਗ ਹੈਗੀ ਸੀ। ਬਾਕੀ ਵੱਧ ਤੋਂ ਵੱਧ ਜੋ ਵੀ ਆਪਾਂ ਵਧੀਆ ਕੁਆਲਿਟੀ ਦੇ ਅਕੋਰਡਿੰਗ ਫਿਰ ਪ੍ਰਾਈਜ਼ ਵੀ ਜਿਹੜਾ ਹੈਗਾ ਉਹ ਥੋੜ੍ਹਾ ਵੱਧਦਾ ਜਾਊਗਾ। ਇਹਨਾਂ ਦਾ 1000 ਰੁਪਇਆ ਰੇਟ ਸੀਗਾ। ਵੱਡੇ ਇਹਨਾਂ ਦੇ ਨਾਲ ਸ਼ਾਲ ਲੱਗੇ ਹੋਏ ਸੀਗੇ। ਦੇਖੋ ਸ਼ਾਲ ਦਾ ਵੀ ਬਹੁਤ ਫਰਕ ਹੁੰਦਾ ਗਾ ਤੇ ਕੱਪੜੇ ਦਾ ਵੀ ਬਹੁਤ ਫਰਕ ਹੁੰਦਾ ਹੁੰਦਾ ਹਨਾ। ਸੂਟ ਤਾਂ 500-600 ਰੁਪਏ ਦੇ ਵੀ ਆ ਜਾਂਦੇ ਨੇ। ਹੁਣ ਦੇਖੋ ਅੱਗੇ ਆਪਾਂ ਗਏ ਤਾਂ ਇੱਥੇ ਵੀ ਆਹ ਕਢਾਈਆਂ ਵਾਲੇ ਜਿਹੜੇ ਸ਼ਾਲਾਂ ਨਾਲ ਲੱਗੇ ਹੋਏ ਸੀਗੇ ਸੂਟ ਤੇ ਆਹ long ਕੋਟ ਤੇ ਆਹ ਦੇਖੋ ਇੱਧਰ ਡਿਜ਼ਾਈਨਰ ਜਿਹੜੇ ਹੈਗੇ ਸੀ ਸੂਟ ਉਹ ਲੱਗੇ ਹੋਏ ਸੀਗੇ ਹਨਾ। ਜਿਵੇਂ ਹੁਣ ਗਰਮ ਕੱਪੜੇ ਦੇ ਵਿੱਚ ਡਿਜ਼ਾਈਨਰ ਘੱਟ ਹੀ ਮਿਲਦਾ ਹੁੰਦਾ ਆਪਾਂ ਨੂੰ, ਤੇ ਤੁਸੀਂ ਆਓ ਤੇ ਇੱਥੋਂ ਲੈ ਕੇ ਜਾਓ ਸਮਾਨ Off season ਦੇ ਵਿੱਚ, ਠੀਕ ਹੈ। ਤੇ ਦੇਖੋ ਇਹ ਮਾਰਕੀਟ ਜਿਹੜੀ ਹੈਗੀ ਆ ਜੀ, ਇਹ ਹੈਗੀ ਆ ਲੁਧਿਆਣੇ ਦੀ ਕੋਟੀ ਮਾਰਕੀਟ, ਕਰੀਮਪੁਰਾ ਬਾਜ਼ਾਰ ਦੇ ਸਾਹਮਣੇ ਪੈ ਜਾਂਦੀ ਆ, ਸਟੇਸ਼ਨ ਦੇ ਨਾਲ ਹੀ, ਠੀਕ ਹੈ। ਤੇ ਜਦੋਂ ਤੁਸੀਂ ਇੱਥੇ ਆਓਗੇ ਸਾਰੀ ਮਾਰਕੀਟ ਜਿਹੜੀ ਹੈਗੀ ਆ ਤੁਹਾਨੂੰ ਉਹ ਉੱਨ ਦੀ ਹੀ ਮਿਲੂਗੀ, ਮਤਲਬ ਕਿ ਗਰਮ ਕੱਪੜਿਆਂ ਦੀ, ਠੀਕ ਹੈ। ਤੇ ਜਿਹੜਾ ਆਹ ਕੁੜਤਾ ਦੇਖੋ ਇਹ ਵੀ ਕਿੰਨਾ ਪਿਆਰਾ ਕੁੜਤਾ ਸੀ, ਇਹ 400 ਰੁਪਏ ਦਾ ਕੁੜਤਾ ਸੀਗਾ ਸਾਰਾ, ਹੁਣ Off season ਕਰਕੇ ਵੈਸੇ ਇਹ 1000 ਰੁਪਏ ਤੋਂ ਘੱਟ ਨਹੀਂ ਆਉਂਦਾ ਹੈਗਾ ਕੁੜਤਾ। ਇਹ ਸਟਾਰਟਿੰਗ ਦੇ ਵਿੱਚ ਹੀ ਜਿਹੜੀ ਹੈਗੀ ਸੀ ਉਹ ਸ਼ਾਪ ਹੈਗੀ ਸੀ ਆਪਣੀ, ਠੀਕ ਹੈ ਜੀ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਕਰੀਮਪੁਰਾ ਬਾਜ਼ਾਰ ਦਿਖਾਵਾਂਗੇ। ਉਹਦੇ ਵਿੱਚ ਮੇਨ ਦੇਖੋ ਭੈਣਾਂ ਨੇ ਮੈਨੂੰ ਜਵੈਲਰੀ ਦਾ ਕਿਹਾ ਸੀ, ਜਵੈਲਰੀ ਕਿੱਥੋਂ ਮਿਲਦੀ ਆ, ਲਹਿੰਗੇ ਵਗੈਰਾ ਜਿਹੜੇ ਹੈਗੇ ਨੇ ਉਹ ਕਿੱਥੋਂ ਮਿਲਦੇ ਨੇ। ਆਪਾਂ ਅਗਲੀ ਵੀਡੀਓ ਦੇ ਵਿੱਚ ਉਹ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਜੁੱਤੀਆਂ, ਲਹਿੰਗੇ, ਜਵੈਲਰੀ ਸਾਰਾ ਕੁਝ ਅਗਲੀ ਵੀਡੀਓ ਇਹਦਾ ਪਾਰਟ ਜਿਹੜਾ ਹੈਗਾ ਉਹ ਦੂਸਰਾ ਮੈਂ ਪਾਉਂਗੀ ਇੱਕ ਦੋ ਦਿਨਾਂ ਤੱਕ, ਤੇ ਤੁਸੀਂ ਉਹ ਵੀਡੀਓ ਜਿਹੜੀ ਹੈਗੀ ਉਹ ਜ਼ਰੂਰ ਦੇਖਣੀ ਆ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਚਲੋ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਆਪਾਂ ਇੱਦਾਂ ਹੀ ਤੁਹਾਨੂੰ ਦੱਸਦੇ ਰਵਾਂਗੇ ਲੁਧਿਆਣੇ ਦੇ ਵਿੱਚ ਕਿੱਥੇ ਕੀ ਸਸਤਾ ਮਿਲਦਾ।